ਇੱਕ ਵੀਹ ਤਰੀਕ ਨੂੰ ਇਸ ਮਹੀਨੇ ਇੱਕ ਰਸੂਲਪੁਰ ਨਹਿਰਾਂ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਹਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ, ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤੁਲ ਸੋਨੀ ਸਾਹਿਬ ਦੀ ਨਿਗਰਾਨੀ ਹੇਠ ਐਸਐਚਓ ਗੁਰਚਰਨ ਸਿੰਘ, ਐਸਐਚਓ ਸਦਰ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਗਈਆਂ, ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ੍ਹ ਗ੍ਰਿਫਤਾਰ ਕਰ- ਗ੍ਰਿਫਤਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਹੈ।
ਸਰ, ਕੀ ਬਰਾਮਦ ਹੋਇਆ ਇਹਦੇ ਕੋਲੋਂ?
ਇਹਦੇ ਕੋਲੋਂ, ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ, ਉਹ ਬਰਾਮਦ ਹੋ- ਬਰਾਮਦ ਹੋ ਗਿਆ।
ਸਰ, ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਕੀ ਗੱਲ?
ਜੋ ਮੁੱਢਲੀ ਪੁੱਛਗਿੱਛ 'ਚ ਇਹਦੀ ਕਤਲ ਦੀ ਵ- ਵਜ੍ਹਾ ਆਈ ਹੈ, ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਹੋਰ ਵੀ ਕਿਸੇ ਕੇਸਾਂ ਚ ਲੋੜੀਂਦਾ ਹੈ?
ਨਹੀਂ, ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ। ਇਹਦੇ ਵਿੱਚ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਇਹਦਾ ਰਿਕਾਰਡ ਖੰਗਾਲਿਆ ਜਾ ਰਿਹਾ। ਜੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਊਗਾ ਤੇ ਦੂਸਰੇ ਕੇਸਾਂ ਦੇ ਵਿੱਚ ਵੀ ਇਹ।
ਸਰ, ਤਕਰਾਰਬਾਜ਼ੀ ਪਰਿਵਾਰ ਦਾ ਤਕਰਾਰਬਾਜ਼ੀ ਕਿ ਲੜਕੀਆਂ ਦਾ ਤਕਰਾਰਬਾਜ਼ੀ ਹੈ?
ਲੜਕੀ ਦਾ ਨਾਲ ਹੀ ਇਹਦਾ ਕੋਈ ਤਕਰਾਰਬਾਜ਼ੀ ਸੀ, ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਸਰ, ਕੋਈ ਪੁਲਿਸ ਰਿਮਾਂਡ ਵੀ ਲਏਗਾ?
ਹਾਂਜੀ ਹਾਂਜੀ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਬਿਲਕੁਲ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇੱਕ ਵੀਹ ਤਰੀਕ ਨੂੰ ਇਸ ਮਹੀਨੇ ਇੱਕ ਰਸੂਲਪੁਰ ਨਹਿਰਾਂ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਹਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ, ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤੁਲ ਸੋਨੀ ਸਾਹਿਬ ਦੀ ਨਿਗਰਾਨੀ ਹੇਠ ਐਸਐਚਓ ਗੁਰਚਰਨ ਸਿੰਘ, ਐਸਐਚਓ ਸਦਰ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਗਈਆਂ, ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ੍ਹ ਗ੍ਰਿਫਤਾਰ ਕਰ- ਗ੍ਰਿਫਤਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਹੈ।
ਸਰ, ਕੀ ਬਰਾਮਦ ਹੋਇਆ ਇਹਦੇ ਕੋਲੋਂ?
ਇਹਦੇ ਕੋਲੋਂ, ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ, ਉਹ ਬਰਾਮਦ ਹੋ- ਬਰਾਮਦ ਹੋ ਗਿਆ।
ਸਰ, ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਕੀ ਗੱਲ?
ਜੋ ਮੁੱਢਲੀ ਪੁੱਛਗਿੱਛ 'ਚ ਇਹਦੀ ਕਤਲ ਦੀ ਵ- ਵਜ੍ਹਾ ਆਈ ਹੈ, ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਹੋਰ ਵੀ ਕਿਸੇ ਕੇਸਾਂ ਚ ਲੋੜੀਂਦਾ ਹੈ?
ਨਹੀਂ, ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ। ਇਹਦੇ ਵਿੱਚ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਇਹਦਾ ਰਿਕਾਰਡ ਖੰਗਾਲਿਆ ਜਾ ਰਿਹਾ। ਜੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਊਗਾ ਤੇ ਦੂਸਰੇ ਕੇਸਾਂ ਦੇ ਵਿੱਚ ਵੀ ਇਹ।
ਸਰ, ਤਕਰਾਰਬਾਜ਼ੀ ਪਰਿਵਾਰ ਦਾ ਤਕਰਾਰਬਾਜ਼ੀ ਕਿ ਲੜਕੀਆਂ ਦਾ ਤਕਰਾਰਬਾਜ਼ੀ ਹੈ?
ਲੜਕੀ ਦਾ ਨਾਲ ਹੀ ਇਹਦਾ ਕੋਈ ਤਕਰਾਰਬਾਜ਼ੀ ਸੀ, ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਸਰ, ਕੋਈ ਪੁਲਿਸ ਰਿਮਾਂਡ ਵੀ ਲਏਗਾ?
ਹਾਂਜੀ ਹਾਂਜੀ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਬਿਲਕੁਲ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇੱਕ ਵੀਹ ਤਰੀਕ ਨੂੰ ਇਸ ਮਹੀਨੇ ਇੱਕ ਰਸੂਲਪੁਰ ਨਹਿਰਾਂ ਦੇ ਉੱਤੇ ਇੱਕ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਹਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ, ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਤੁਲ ਸੋਨੀ ਸਾਹਿਬ ਦੀ ਨਿਗਰਾਨੀ ਹੇਠ ਐਸਐਚਓ ਗੁਰਚਰਨ ਸਿੰਘ, ਐਸਐਚਓ ਸਦਰ ਦੀ ਨਿਗਰਾਨੀ ਹੇਠ ਟੀਮਾਂ ਬਣਾਈਆਂ ਗਈਆਂ, ਜੋ ਕਿ ਦੋਸ਼ੀ ਨੂੰ ਇਹਨਾਂ ਨੇ ਕੱਲ ਗ੍ਰਿਫਤਾਰ ਕਰ- ਗ੍ਰਿਫਤਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿਮਾਂਡ ਦੇ ਉੱਤੇ ਹੈ।
ਸਰ, ਕੀ ਬਰਾਮਦ ਹੋਇਆ ਇਹਦੇ ਕੋਲ?
ਇਹਦੇ ਕੋਲੋਂ, ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵੈਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ, ਉਹ ਬਰਾਮਦ ਬਰਾਮਦ ਹੋ ਗਿਆ।
ਸਰ, ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਕੀ ਗੱਲ?
ਜੋ ਮੁੱਢਲੀ ਪੁੱਛਗਿੱਛ 'ਚ ਇਹਦੀ ਕਤਲ ਦੀ ਵ- ਵਜ੍ਹਾ ਆਈ ਹੈ, ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਹੋਰ ਵੀ ਕਿਸੇ ਕੇਸਾਂ ਚ ਲੋੜੀਂਦਾ ਹੈ?
ਨਹੀਂ, ਹਾਲ ਦੀ ਘੜੀ ਤੇ ਇਹਨੂੰ ਹੁਣੇ ਫੜਿਆ ਹੈ। ਇਹਦੇ ਵਿੱਚ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਇਹਦਾ ਰਿਕਾਰਡ ਖੰਗਾਲਿਆ ਜਾ ਰਿਹਾ। ਜੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਊਗਾ ਤੇ ਦੂਸਰੇ ਕੇਸਾਂ ਦੇ ਵਿੱਚ ਵੀ ਇਹ।
ਸਰ, ਤਕਰਾਰ ਦਾ ਜੀ ਪਰਿਵਾਰ ਦਾ ਤਕਰਾਰ ਦਾ ਜੀ ਕਿ ਲੜਕੀਆਂ ਦਾ ਤਕਰਾਰ ਦਾ ਜੀ?
ਲੜਕੀ ਦਾ ਨਾਲ ਹੀ ਇਹਦਾ ਕੋਈ ਤਕਰਾਰਬਾਜ਼ੀ ਸੀ, ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨੂੰ ਲੈ ਕੇ ਤਕਰਾਰਬਾਜ਼ੀ ਸੀ, ਉਹਦੇ ਚੱਕਰ ਦੇ ਵਿੱਚ ਇਹਨੇ ਲੜਕੀ ਦਾ ਕਤਲ ਕੀਤਾ।
ਸਰ, ਕੋਈ ਪੁਲਿਸ ਰਿਮਾਂਡ ਵੀ ਲਏਗਾ?
ਹਾਂਜੀ ਹਾਂਜੀ ਬਿਲਕੁਲ, ਇਹਨਾਂ ਰਿਮਾਂਡ ਲੈ ਕੇ ਬਿਲਕੁਲ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।